ਟਾਈਮ ਤੇ ਹੋ ਗਿਆ। ਹਰ ਕ੍ਰਾਈਸਿਸ ਦੇ ਵਿੱਚ ਇੱਕ ਸੋਲਜਰ ਦੀ ਜਿਹੜੀ ਨੌਕਰੀ ਹੁੰਦੀ ਹੈ, ਬਹੁਤ ਸਾਰੇ ਲੈਵਲ ਤੇ ਗ੍ਰੀਨ ਬਲੱਡ ਦੀਆਂ ਗੱਲਾਂ ਹੋ ਰਹੀਆਂ, ਸਾਡਾ ਗ੍ਰੀਨ ਬਲੱਡ ਹੈ। ਮੈਂ ਡਾਕਟਰ ਕੇਹਰ ਸਿੰਘ, ਜਿਹੜੇ ਫੌਜ ਦੇ ਵਿੱਚ ਨੌਕਰੀ ਕੀਤੀ ਤੇ ਫੌਜੀ ਫੌਜੀ ਦਾ ਪੋਤਾ, ਜਿਹੜਾ ਨਾਮਵਰ ਫੌਜੀ, ਜਿਹਨੇ ਬਚਪਨ ਦੇ ਵਿੱਚ ਸਕੂਲ ਦੇ ਵਿੱਚ ਅੰਗਰੇਜ਼ਾਂ ਦੇ ਵਿਰੁੱਧ ਸਿੱਟਣ ਲਈ ਸਰ ਰਾਸ ਬਿਹਾਰੀ ਬੋਸ ਤੋਂ ਸਿੱਖ ਕੇ ਬੰਬ ਬਣਾਉਣੇ ਸਿੱਖ ਸਿੱਖ ਲਏ ਸੀ ਤੇ ਉਹਨੂੰ ਡੀਸੀ ਦਾ ਆਰਡਰ ਸੀ ਵੀ ਇਹਨੂੰ ਕਿਸੇ ਸਕੂਲ ਤੇ ਕੋ- ਵਿੱਚ ਦਾਖਲਾ ਨਹੀਂ ਦੇਣਾ ਕਿਉਂਕਿ ਬਗਾਵਤੀ ਹੈ। ਮੈਂ ਉਹ ਜੇ ਕਹਿ ਲੋ ਬਗਾਵਤੀ ਹੈ, ਤਾਂ ਉਸ ਡਾਕਟਰ ਕੇਹਰ ਸਿੰਘ ਦਾ, ਉਸ ਫੌਜੀ ਦਾ ਅ, ਜਿਹੜਾ ਪੋਤਾ ਅੱਜ ਇਸ ਮਾਣ ਨਾਲ ਇਹ ਗੱਲ ਕਹਿ ਸਕਦਾ, ਖਾਕੀ ਬਲੱਡ ਤੇ ਵੀ ਸਾਨੂੰ ਮਾਣ ਕਰਨਾ ਚਾਹੀਦਾ। ਗ੍ਰੀਨ ਬਲੱਡ ਦੀ ਬੜੀ ਗੱਲ ਹੋ ਜਾਂਦੀ ਆ। ਇਹ ਜੇ ਪੁਲਿਸ ਦੀ ਨੌਕਰੀ, ਅਸੀਂ ਜੋ ਮਰਜ਼ੀ ਆਪਦੇ ਬਾਰੇ ਕਹੀ ਜਾਈਏ, ਸ਼ੀਸ਼ਿਆਂ ਦੇ ਘਰਾਂ ਦੇ ਵਿੱਚ ਰਹਿੰਦੇ ਆ, ਲੋਕ ਸਭ ਕੁਝ ਜਾਣਦੇ ਆ। ਇੱਕ ਉਹ ਸਰ ਉਦੋਂ ਸਾਡੇ ਤਾਂ ਉੱਥੇ ਘਰਿੰਡੇ ਸੀ ਤੇ ਤੁਸੀਂ ਤਾਂ ਅੰਮ੍ਰਿਤਸਰ ਸੀ, ਤੁਹਾਡਾ ਐਸਐਸਪੀ ਮਜੀਠਾ, ਤੁਸੀਂ ਉੱਥੇ ਬੈਠਦੇ ਸੀ। ਸਾਡੇ ਲਾਹੌਰ ਚੱਲਦਾ ਹੁੰਦਾ ਸੀ ਤੇ ਅੰਮ੍ਰਿਤਸਰ ਨਹੀਂ ਆਉਂਦਾ ਸੀ। ਟੀਵੀ ਦੇ ਵਿੱਚ ਐਂਟੀਨਾ ਜਿਹਾ ਘੁਮਾ ਕੇ ਅਸੀਂ ਦੇਖਦੇ ਹੁੰਦੇ ਸੀ ਤੇ ਇੱਕ ਉੱਥੇ ਪਾਕਿਸਤਾਨੀ ਸੀਰੀਅਲ ਉਹ ਦੇਖਦੇ ਹੁੰਦੇ ਸੀ ਕਿਤੇ ਸ਼ਾਮ ਨੂੰ ਦੇਖਣਾ। ਇੱਕ ਸੀਰੀਅਲ ਦੇ ਵਿੱਚ ਇੱਕ ਪੁਲਿਸ ਅਫਸਰ ਸੋਟੀ ਲੈ ਕੇ ਉਹ ਖੜਾ, ਉਹ ਪੁੱਛ ਰਿਹਾ, ਪਬਲਿਕ ਮੀਟਿੰਗ ਐ ਹੋ ਰਹੀ ਹੈ ਜਿਹੋ ਜਿਹੀ ਆਪਾਂ ਸੰਪਰਕ ਮੀਟਿੰਗਾਂ ਕਰਦੇ ਆ, ਤੇ ਉਹ ਪੁੱਛ ਰਿਹਾ ਵੀ ਕੋਈ ਕਿਸੇ ਨੂੰ ਤਕਲੀਫ, ਇਲਾਕੇ 'ਚ ਅਮਨ ਚੈਨ? ਉਹ ਕਹਿੰਦੇ, ਮਤਲਬ ਉਹ ਕਹਿ ਰਿਹਾ ਜੀ, "ना ना, बिल्कुल, आपके होते हुए यहाँ कोई तकलीफ क्या कौन सी हो सकती है? यहाँ अमन चैन का तो कोई मुश्किल ही नहीं हो सकती।" ਉਹ ਗੱਲ ਕਰਦਿਆਂ ਕਰਦਿਆਂ ਇਮੋਸ਼ਨਲ ਸੀ ਤੇ ਉਹ ਆਪਦੀ ਲੱਤ ਤੇ ਸੋਟੀ ਮਾਰ ਲਈ ਐਂ ਕਰਕੇ। ਉਹ ਜਿਹੜੀ ਸੋਟੀ ਫੜੀ ਸੀ, ਛੋਟੀ ਸਟਿੱਕ ਸੀ, ਉਹ ਲੱਤ ਤੇ ਵੱਜਦੀ, ਕਹਿੰਦਾ, "ਯਾ ਖੁਦਾ।" ਉਹ ਅੱਗੋਂ ਕਹਿੰਦਾ, "खुदा का शुक्र है, अवाम के दर्द का एहसास तो हुआ।" ਇਹ ਇਹ ਜਿਹੜੀ ਜਿਹੜੀ ਫੀਲਿੰਗ ਆ, ਜਿਹੜਾ ਉਹ ਪਾਸੇ ਦੀ ਗੱਲ ਤੁਸੀਂ ਕਰਦੇ ਹੋ ਨਾ, ਇਸ ਪਾਸੇ ਤੋਂ ਵੀ ਮੈਂ ਵਿਚਰਦਾ ਰਿਹਾ ਤੇ ਇਹ ਮੰਨ ਕੇ ਵੀ ਉਹ ਪਾਸਾ ਕੀ ਆ, ਉਹਨੂੰ ਕੀ ਲੱਗੂਗਾ, ਉਹ ਕਰਕੇ ਵੀ ਵਿਚਰਦਾ ਰਿਹਾ। ਖਾਕੀ ਬਲੱਡ ਤੇ ਮਾਣ ਕਰੋ। ਇਹ ਇਹ ਫੌਜੀ ਦਾ ਪੋਤਾ, ਜਿਹੜੇ ਗ੍ਰੀਨ ਬਲੱਡ ਦੀ ਗੱਲ ਕਰਦੇ ਆ ਆਪਾਂ, ਬਹੁਤ ਬਹੁਤ ਸਾਰੇ ਲੈਵਲ ਤੇ ਅਸੀਂ ਦੱਸਦੇ ਹੀ ਨਹੀਂ ਵੀ ਸਾਡਾ ਖਾਕੀ ਬਲੱਡ ਉਹ ਖਾਕੀ ਬਲੱਡ ਹੈ ਜਿਹੜਾ ਜਿਹੜਾ ਮੈਂ ਜਿਹੜਾ ਬੈਜ ਪੰਜਾਬ ਪੁਲਿਸ ਦਾ ਪਾਇਆ। ਜਦੋਂ ਲੋਕ ਸੁੱਤੇ ਹੁੰਦੇ ਆ, ਅਸੀਂ ਜਾਗਦੇ ਹੁੰਨੇ ਆ। ਅਸੀਂ ਵਿਸਾਖੀ, ਲੋਹੜੀ, ਦੀਵਾਲੀ ਅਸੀਂ ਆਪਦੇ ਲੋਕ ਸੜਕਾਂ ਤੇ ਹੁੰਨੇ ਆ, ਸਾਡੇ ਜਵਾਨ ਸੜਕਾਂ ਤੇ ਹੁੰਦੇ ਆ। ਤੇ ਸਭ ਤੋਂ ਜ਼ਿਆਦਾ ਪਤਾ ਕੌਣ ਸੁੱਖ ਮੰਗਦਾ ਇਲਾਕੇ ਦੇ ਵਿੱਚ ਲੋਕਾਂ ਦੀ? ਸਭ ਤੋਂ ਜ਼ਿਆਦਾ ਜਿਹੜਾ ਮੇਰਾ ਮੰਨਣਾ, ਉਹ ਇੱਕ ਪੁਲਿਸ ਅਫਸਰ ਸੁੱਖ ਮੰਨਦਾ, ਕਿਤੇ ਮੇਰੇ ਇਲਾਕੇ ਦੇ ਵਿੱਚ ਅਮਨ ਚੈਨ ਰਵੇ। ਕਿਤੇ ਮੇਰੇ ਇਲਾਕੇ ਦੇ ਵਿੱਚ ਜੇ ਮੰਦਰ ਦਾ ਪੁਜਾਰੀ, ਗੁਰਦੁਆਰੇ ਦਾ ਭਾਈ ਜੀ ਤੇ ਮਸਜਿਦ ਦੇ ਮੌਲਵੀ ਸਾਹਿਬ ਵੀ ਸ਼ਾਇਦ ਉਨੀ ਸੁੱਖ ਨਹੀਂ ਮੰਗਦੇ ਹੋਣੇ ਜਿੰਨਾ ਪੁਲਿਸ ਅਫਸਰ ਮੰਗਦਾ ਕਿ ਮੇਰੇ ਇਲਾਕੇ 'ਚ ਅਮਨ ਚੈਨ ਰਵੇ, ਕਿਉਂਕਿ ਉਹਨੂੰ ਹੁੰਦਾ ਵੀ ਕੋਈ ਗੜਬੜ ਨਾ ਹੋਵੇ। ਮਤਲਬ ਮੇਰਾ ਇਹ ਮੰਨਣਾ ਇਹ ਹੈ ਜਾਂ ਮੇਰਾ ਮੰਨਣਾ ਵੀ ਐਜ਼ ਅਸੀਂ ਉਹ ਖਾਕੀ ਪਾਈ ਹੈ ਜਿਹੜੀ ਉਹ ਪਾਈ ਹੈ। ਇਸ ਕਰਕੇ ਜੋ ਪਛਾਣ ਮਨਦੀਪ ਸਿੰਘ ਦੀ ਕੁਝ ਵੀ ਪਛਾਣ ਨਹੀਂ, ਨਾਰਮਲ ਪਰਿਵਾਰ ਦੇ ਵਿੱਚੋਂ ਜਿਹੜਾ ਉੱਠ ਕੇ ਆਇਆ। ਮੈਨੂੰ ਅੱਜ ਤੱਕ ਵੀ ਮੇਰਾ ਨਹੀਂ ਪਤਾ, ਮੇਰੇ ਫਾਦਰ ਨਹੀਂ ਫਾਦਰ ਨਹੀਂ ਹੈਗੇ, ਕੁਦਰਤੀ ਡੈਥ ਹੋ ਗਈ, ਤੇ ਸਾਰੇ ਮੇਰੇ ਘਰ ਦਾ ਅੱਜ ਤੱਕ ਵੀ ਮੈਨੂੰ ਇਹ ਨਹੀਂ ਪਤਾ ਵੀ ਮੇਰੀ ਜ਼ਮੀਨ ਕਿੰਨੀ ਹੈ, ਮੇਰੀ ਜਾਇਦਾਦ ਕਿੰਨੀ ਹੈ। ਮੇਰਾ ਛੋਟਾ ਬ੍ਰਦਰ ਬੈਠਾ ਹੈ, ਇਹਨੂੰ ਹੀ ਇਹਨੂੰ ਹੀ ਸਭ ਦਾ ਸਾਰੀ ਸੈਂਤੀ ਸਾਲ ਲੋਕਾਂ ਦੇ ਕਈਆਂ ਦੇ ਕੋਈ ਬਿਜ਼ਨਸ, ਕਿਸੇ ਦਾ ਕੋਈ ਬਿਜ਼ਨਸ, ਮੇਰਾ ਸਿਰਫ ਬਿਜ਼ਨਸ ਸੈਂਤੀ ਸਾਲਾਂ ਦੇ ਵਿੱਚ ਪੁਲਿਸ ਦੀ ਨੌਕਰੀ ਤੇ ਲੋਕਾਂ ਦੇ ਕੰਮ ਰਹੇ। ਹਜੇ ਹੁਣ ਡਿਸਾਈਡ ਕਰਨਾ ਘਰ ਬਣਾਉਣ ਬਾਰੇ ਰਿਟਾਇਰਮੈਂਟ ਤੋਂ ਬਾਅਦ ਜਾ ਕੇ। ਉਹ ਛੋਟੇ ਬ੍ਰਦਰ ਨੂੰ ਪਤਾ ਹੈ ਸਾਰਾ, ਇਹੀ ਬਾਪ ਤੋਂ ਬਾਅਦ ਉਹ ਤਾਂ ਵੱਡੇ ਸਾਂਭਦੇ ਹੁੰਦੇ ਆ, ਬਾਪ ਤੋਂ ਬਾਅਦ ਇਹ ਛੋਟੇ ਨੂੰ ਪਤਾ ਸਾਰਾ ਜਿਹੜਾ ਜਿਹੜਾ ਘਰ ਦਾ ਸਾਰਾ ਸਾਂਭਣਾ ਜੋ ਕਰਨਾ। ਇਸ ਕਰਕੇ ਇਹ ਲਾਈਫ ਦੇ ਵਿੱਚ ਮੈਨੂੰ ਕਹਿੰਦੇ ਚਾਅ ਤੁਹਾਨੂੰ ਵੀ ਕਿਵੇਂ ਤੁਹਾਨੂੰ ਕਿਵੇਂ ਲੱਗਦਾ, ਫੀਲਿੰਗ ਕਿਵੇਂ ਲੱਗਦੀ ਹੈ, ਫੀਲਿੰਗ ਕਿਵੇਂ ਲੱਗਣੀ ਹੈ। ਇੰਨੇ ਰਿਟਾਇਰੀ ਅਫਸਰ, ਇੰਨੇ ਸੀਨੀਅਰ ਅਫਸਰ ਜਿਨ੍ਹਾਂ ਨਾਲ ਵੱਖ-ਵੱਖ ਤਰ੍ਹਾਂ ਟਾਈਮ ਤੇ ਸਰਵ ਕੀਤਾ, ਸਰ ਸਤਪਾਲ ਸਿੰਘ, ਸਰ ਗੁਰਿੰਦਰ ਸਿੰਘ ਢਿੱਲੋਂ, ਸਰ ਗੁਰਦੀਪ ਸਿੰਘ, ਸਰ ਬਲਕਾਰ ਸਿੰਘ, ਜਿਨ੍ਹਾਂ ਨਾਲ ਸਰਵ ਕੀਤਾ, ਮੇਰੇ ਬੈਚਮੇਟ, ਮੇਰੇ ਦੁੱਖ ਸੁੱਖ ਦੇ ਸਾਥੀ, ਮੇਰੇ ਰੂਮਮੇਟ ਤੇ ਬਾਕੀ ਸਾਰੇ ਪੁਲਿਸ ਅਫਸਰ। ਇਹ ਇਹ ਜਿਹੜੀ ਗੱਲ ਹੈ ਵੀ ਇਸ ਜਦੋਂ ਉਹ ਤੁਹਾਨੂੰ ਲੈਣ ਆਉਣ ਵੀ ਬਹੁਤ ਹੋ ਗਿਆ, ਸੈਂਤੀ ਸਾਲ ਦੀ ਨੌਕਰੀ ਕਰ ਲਈ, ਚੱਲ ਹੁਣ ਸਾਡੇ ਪਾਸੇ ਆ ਜਾ, ਤੇ ਇਦੋਂ ਵਧੀਆ ਚੰਗੀ ਫੀਲਿੰਗ ਕੌਣ ਹੋ ਸਕਦੀ ਹੈ ਜਿਨ੍ਹਾਂ ਨਾਲ ਸਰਵ ਕੀਤਾ ਹੋਵੇ ਉਹਨੂੰ, ਉਹ ਤੁਹਾਡੇ ਨਾਲ ਇੱਥੇ ਹਾਜ਼ਰ ਹੋਣ ਉਸ ਟਾਈਮ ਦੇ ਵਿੱਚ। ਸਰ ਕਲੌਕ ਦੀ ਘੜੀ ਜਿਹੜੀ ਕਲੌਕ ਜਿਹੜਾ ਹੁੰਦਾ ਉਹ ਕਹਿੰਦੇ ਐਂ ਚੱਲਦਾ ਐਂ ਘੁੰਮਦਾ। ਇੱਥੋਂ ਮੇਰੀ ਜੁਆਇਨਿੰਗ ਹੋਈ ਤੇ ਇੱਥੇ ਹੀ ਅੱਜ ਰਿਟਾਇਰਮੈਂਟ ਲਈ ਜਿਹੜੀ ਫੇਅਰਵੈਲ ਜਿਹੜੀ ਹੋ ਰਹੀ ਹੈ। ਤੇ ਜਦੋਂ ਲਾਸਟ ਗੱਲ, ਜਦੋਂ ਕੋਈ ਜੁਆਇਨ ਕਰਦਾ ਕਿਤੇ ਨਵੇਂ ਡਿਸਟ੍ਰਿਕਟ ਚ ਆਉਂਦਾ, ਉਹ ਕਹਿੰਦਾ ਮੇਰਾ ਇਹ ਵਿਜ਼ਨ ਹੈ, ਮੈਂ ਉਹ ਕਰ ਦੂੰ ਹਰਦੀਪ ਜੀ, ਮੈਂ ਉਹ ਕਰ ਦੂੰ, ਮੇਰਾ ਆਹ ਵਿਜ਼ਨ ਹੈ, ਮੈਂ ਆਹ ਕੁਝ ਕਰਨਾ ਚਾਹੁੰਦਾ, ਉਹ ਕਰਨਾ ਚਾਹੁੰਦਾ। ਉਸ ਦਿਨ ਉਹਦਾ ਨੌਕਰੀ ਦਾ ਇੱਕ ਜਨਵਰੀ ਹੁੰਦੀ ਹੈ। ਉਹ ਕਿਹਾ ਕਰਦੇ ਆ, ਇੱਕਮ ਜਨਵਰੀ ਹੈ, ਨया ਸਾਲ ਹੈ, ਦਸੰਬਰ ਮੇਂ ਪੁੱਛेंगे ਕਿਆ ਹਾਲ ਹੈ। ਅੱਜ ਮੇਰੀ ਨੌਕਰੀ ਦਾ ਇਕੱਤੀ ਦਸੰਬਰ ਹੈ ਤੇ ਐਦੂੰ ਭਾਗਾਂ ਵਾਲਾ ਕੌਣ ਹੈ? ਮੇਰੇ ਇਹ ਜੂਨੀਅਰ ਨਹੀਂ ਹੈਗੇ, ਇਹਦੇ ਵਿੱਚ ਨੋ ਡਾਊਟ ਕਿ ਕਿਤੇ ਇਹਨਾਂ ਨੂੰ ਲੱਗਦਾ ਹੋਣਾ ਵੀ ਕਈ ਵਾਰੀ ਮੈਂ ਝਿੜਕ ਲੈਣਾ ਜਾਂ ਹੋਰ ਕਰਦਾ, ਬਟ ਇਹਨਾਂ ਦਾ ਦੁੱਖ, ਇਹਨਾਂ ਦੀ ਤਕਲੀਫ ਜਾਂ ਜਿਹੜੇ ਸਾਥੀਆਂ ਨਾਲ ਮੈਂ ਕਿਹਾ, ਇਹਨਾਂ ਨੂੰ ਮੈਂ ਕਹਿੰਦਾ ਛੋਟੇ ਭਰਾ ਤਾਂ ਕਹਿੰਦਾ ਸੀ, ਇਹ ਤਾਂ ਖੁਸ਼ ਹੁੰਦੇ ਸਾਨੂੰ ਛੋਟੇ ਭਰਾ ਕਰਦਾ, ਮੈਂ ਆਪਦੀ ਉਮਰ ਘਟਾਉਂਦਾ ਹੁੰਦਾ, ਨਹੀਂ ਤਾਂ ਬੇਟਾ ਕਹਿਣਾ ਬਣਦਾ ਹੁੰਦਾ।
ਇਸ ਕਰਕੇ ਛੋਟੇ ਭਰਾ ਤੇ ਦੇਖੋ, ਇਸ ਸਟੇਜ ਦੇ ਵਿੱਚ ਇੰਟਰਨੈਸ਼ਨਲ ਦੋ ਸਟਾਰ ਗਗਨ ਤੇ ਰਾਜਪਾਲ, ਹਾਕੀ ਦੇ ਧਰੂ ਤਾਰੇ, ਜਿਹੜੇ ਵਰਲਡ ਦੇ ਵਿੱਚ ਉਹਨਾਂ ਨੂੰ ਬੈਠਿਆਂ ਟੀਵੀ ਦੇ ਵਿੱਚ ਸਾਹ ਰੋਕ ਕੇ ਜਦੋਂ ਇਹ ਗੋਲ ਕਰਦੇ ਹੁੰਦੇ ਸੀ ਉਹਨਾਂ ਨੂੰ ਦੇਖਣਾ ਉਹ। ਤੇ ਇਸ ਸਭਾ ਦੇ ਵਿੱਚ ਲਾਸਟ ਦੇ ਵਿੱਚ ਦੁਨੀਆ ਦੀ ਮੇਰੀ ਮਾਂ ਤੋਂ ਵੱਧ ਸਭ ਤੋਂ ਖੂਬਸੂਰਤ ਔਰਤ ਡਾਕਟਰ ਸੁਖਮੀਨ, ਜਿਹੜੀ ਉਹ ਉਹਨੇ ਜੋ ਤਕਲੀਫਾਂ ਹੁਣ ਮੈਨੂੰ ਦੱਸਿਆ ਕਰੀ ਕੰਮ ਕੀ ਕੀ ਕਰਨੇ ਆ ਘਰ ਦੇ ਸਾਰੇ ਫਿੱਟ ਪ੍ਰੋਫੈਸ਼ਨਲੀ, ਉਹ ਉਸੇ ਹੀ ਜ਼ੀਲ ਨਾਲ, ਉਸੇ ਹੀ ਉਹਦੇ ਨਾਲ ਉਵੇਂ ਹੀ ਉਹ ਕਰੂੰਗਾ। ਇੱਕ ਰਿਟਾਇਰਮੈਂਟ ਜਿਹੜੀ ਹੁੰਦੀ ਹੈ, ਇਹਨੂੰ ਰਿਟਾਇਰਮੈਂਟ ਨਾ ਕਾਊਂਟ ਕਰਕੇ ਇੱਕ ਚੰਗੀ ਫੀਲਿੰਗ ਦੇ ਨਾਲ ਬਿਲਕੁਲ ਪੁੱਛੋ ਇੰਨਾ ਖੁਸ਼। ਅੱਛਾ, ਇੱਕ ਹੋਰ ਰਣਜੀਤ ਢਿੱਲੋਂ ਹੁਣੀ ਇੱਥੇ ਬੈਠੇ ਆ, ਇਹਨਾਂ ਨੂੰ ਮੈਂ ਪੁੱਛਿਆ ਤੁਹਾਡੀ ਰਿਟਾਇਰਮੈਂਟ, ਪਤਾ ਨਹੀਂ ਅਸੀਂ ਵੱਖਰੀ ਮਿੱਟੀ ਦੇ ਹੀ ਬਣੇ ਆ। ਕਹਿੰਦੇ ਮੈਂ ਯਾਰ ਬਹੁਤ ਹੀ ਖੁਸ਼ ਤੇ ਬਹੁਤ ਸੈਟੀਸਫਾਈਡ ਹੈ। ਰਣਜੀਤ, ਸੱਚੀ ਗੱਲ ਹੈ, ਬਹੁਤ ਹੀ ਖੁਸ਼ ਇਸ ਗੱਲ ਦਾ ਵੀ ਇਹ ਪਾਰੀ ਜਿਹੜੀ ਜਿਹੜੀ ਰੱਬ ਦੀ ਕਿਰਪਾ ਦੇ ਨਾਲ, ਰੱਬ ਦੀ ਮਿਹਰ ਦੇ ਨਾਲ, ਆਪਦੇ ਸਾਥੀਆਂ ਦੀ ਹੈਂਡ ਹੋਲਡਿੰਗ, ਕੰਪੈਸ਼ਨ, ਅੰਦਰੋਂ ਤੇ ਬਾਹਰਲੀ ਮਸ਼ੀਨ ਇੱਕ ਸਭ ਤੋਂ ਜਿਹੜੀ ਇੱਕ ਬਹੁਤ ਸੀਨੀਅਰ ਅਫਸਰ ਸੀ, ਉਹਨਾਂ ਨੇ ਉਹ ਕਿਹਾ, ਕਹਿੰਦਾ ਤੇਰੇ 'ਚ ਨਾ ਬੜਾ ਵੱਡਾ ਔਗਣ ਹੈ ਤੇ ਕਹਿੰਦਾ ਤੇਰੇ ਚਿਹਰੇ ਤੋਂ ਪੜਿਆ ਜਾਂਦਾ ਤੂੰ ਕਿਸੇ ਨਾਲ ਨਾਰਾਜ਼ ਹੈ ਕਿ ਖੁਸ਼ ਹੈ। ਮੇਰੇ ਮਨ ਤੇ ਬੜੀ ਟੈਨਸ਼ਨ ਇਸ ਗੱਲ ਦੀ ਹੋ ਗਈ, ਅਮਰਜੀਤ, ਇਸ ਗੱਲ ਦੀ ਟੈਨਸ਼ਨ ਹੋ ਗਈ, ਟਿਵਾਣਾ ਸਾਹਿਬ ਵੀ ਬੈਠੇ ਹੋਏ ਰਿਟਾਇਰੀ, ਮੇਰੇ ਉਹ ਸਾਥੀ ਹੋਈ ਹੈ ਜਿਹੜੇ ਲੈਣ ਆਏ ਆ। ਟੈਨਸ਼ਨ ਹੋ ਗਈ ਯਾਰ ਵੀ ਮੇਰੇ ਐਡੇ ਸੀਨੀਅਰ ਅਫਸਰ ਨੇ, ਟੌਪ ਲੈਵਲ ਦੇ ਅਫਸਰ ਨੇ ਇਹ ਕਿਹਾ ਵੀ ਤੇਰੇ ਚਿਹਰੇ ਤੋਂ ਪੜਿਆ ਜਾਂਦਾ ਵੀ ਜੇ ਕੋਈ ਕਿਸੇ ਨਾਲ ਖੁਸ਼ ਤੇ ਨਾਰਾਜ਼ ਹੈ, ਇਹ ਪ੍ਰੋਫੈਸ਼ਨਲੀ ਕੰਪੀਟੈਂਸ ਨਹੀਂ ਹੁੰਦੀ। ਮੇਰੇ ਪੰਜ ਸੱਤ ਦਿਨ ਬਹੁਤ ਅਸਰ ਰਿਹਾ ਇਸ ਗੱਲ ਦਾ। ਇੱਕ ਅਫਸਰ ਹੋਰ ਮਿਲਿਆ, ਮੇਰਾ ਵਿਊ ਹੀ ਚੇਂਜ ਕਰਤਾ। ਕਹਿੰਦਾ ਜਿਹਦੇ ਨਾਲ ਖੁਸ਼ ਤੇ ਖੁਸ਼ ਹੋਵੋ ਤੇ ਉਹਨੂੰ ਪਤਾ ਹੀ ਨਾ ਲੱਗੇ ਖੁਸ਼ ਹੈ, ਤੇ ਜਿਹਦੇ ਨਾਲ ਗੁੱਸੇ ਹੋਵੋ ਤੇ ਉਹਨੂੰ ਗੁੱਸੇ ਦਾ ਵੀ ਨਾ ਪਤਾ ਲੱਗੇ, ਕਾਹਦਾ ਤੁਹਾਡਾ ਜਿਉਣਾ। ਉਸ ਤੋਂ ਬਾਅਦ ਮੈਂ ਸੋਚਿਆ ਵੀ ਤੂੰ ਆਪਦੇ ਆਪ ਨੂੰ ਚੇਂਜ ਨਾ ਕਰ। ਮੈਂ ਆਪਦੇ ਆਪ ਨੂੰ ਉਸੇ ਢੰਗ ਦੇ ਨਾਲ ਬਿਲਕੁਲ ਕਿਸੇ ਨਾਲ ਮੈਂ ਸਹੁੰ ਖਾ ਕੇ ਕਹਿ ਸਕਦਾ ਬਿਨਾਂ ਵੈਰ ਭਾਵ ਤੋਂ, ਬਿਨਾਂ ਕਿਸੇ ਦੇ ਵਿੱਚ ਵਿਰੋਧ ਤੋਂ ਉਹ ਗੱਲ ਨੂੰ, ਪਰ ਆਪਦੀ ਗੱਲ ਜਿੱਥੇ ਮੌਕਾ ਮਿਲਦਾ ਜ਼ਰੂਰ ਕਹਿੰਦਾ। ਇੰਨਾ ਕਹਿੰਦਾ ਹੋਇਆ ਤੁਹਾਡਾ ਬਹੁਤ ਬਹੁਤ ਧੰਨਵਾਦ। ਹਮੇਸ਼ਾ ਹੀ ਇਸ ਗੱਲ ਲਈ ਰਿਣੀ ਰਹੂੰਗਾ। ਤੇ ਇਹ ਇਹਨਾਂ ਨੂੰ ਮੈਂ ਛੋਟੇ ਭਰਾ ਐਵੇਂ ਨਹੀਂ ਕਹਿੰਦਾ ਰਿਹਾ, ਇਹਨਾਂ ਨੇ ਆ ਜਿਹੜੀਆਂ ਚੰਗੀਆਂ ਗੱਲਾਂ ਕਹੀਆਂ, ਹੋ ਸਕਦਾ ਇਹਦੇ ਵਿੱਚੋਂ ਹੋਣ ਤਾਂ ਦੋ ਚਾਰ ਪਰਸੈਂਟ, ਪਰ ਇਹਨਾਂ ਨੇ ਜਿਹੜੀਆਂ ਚੰਗੀਆਂ ਕਹੀਆਂ, ਮੈਂ ਥੋੜੇ ਜਿਹੇ ਲਾਸਟ ਦਿਨਾਂ ਦੇ ਵਿੱਚ ਇਹਨਾਂ ਨੂੰ ਬਰਾਬਰ ਆ ਕੇ ਛੋਟੇ ਭਰਾ ਕਹਿੰਦਾ ਰਿਹਾ ਵੀ ਲਾਸਟ ਦੇ ਵਿੱਚ ਚੰਗੀਆਂ ਗੱਲਾਂ ਕਹਿਣ। ਤੇ ਮੈਂ ਤੁਹਾਡਾ ਵੀ ਹਮੇਸ਼ਾ ਧੰਨਵਾਦ। ਤੇ ਇੱਕ ਇਮੋਸ਼ਨਲ ਗੱਲ ਇਹ ਆ ਵੀ ਮੈਂ ਐਜ਼ ਏ ਬਹੁਤ ਸਾਰੇ ਡਿਸਟ੍ਰਿਕਟ ਦੇ ਵਿੱਚ ਫੀਲਡ 'ਚ ਹੀ ਕੰਮ ਕਰਨ ਦਾ ਮੌਕਾ ਮਿਲਿਆ। ਚੰਡੀਗੜ੍ਹ ਸਿਰਫ ਮੇਰੀ ਤਿੰਨ ਮਹੀਨੇ ਪੋਸਟਿੰਗ ਹੋਈ ਸੀ। ਮੈਂ ਲਿਫਟ ਨਹੀਂ ਯੂਜ਼ ਕਰਦਾ ਰਿਹਾ, ਪੌੜੀਆਂ ਤੋਂ ਹੀ ਜਾਂਦਾ ਰਿਹਾ। ਚੌਥੀ ਮੰਜ਼ਿਲ ਤੇ ਦਫ਼ਤਰ ਸੀ। ਉਹ ਕਹਿੰਦੇ, ਪੌੜੀਆਂ ਕਿਉਂ ਲੈਂਦੇ ਆ? ਮੈਂ ਕਿਹਾ, ਚੜ੍ਹ ਲੈਣੀਆਂ ਚਾਹੀਦੀਆਂ, ਕਈ ਵਾਰੀ ਹੁੰਦਾ ਰੱਬ ਨੇ ਲਿਖਿਆ ਵੀ ਇੰਨੀਆਂ ਪੌੜੀਆਂ ਚੜ੍ਹੇਗਾ, ਫੇਰ ਵਾਪਸ ਭੇਜਾਂਗੇ। ਮੈਂ ਲਿਫਟ ਨਹੀਂ ਯੂਜ਼ ਕਰਦਾ ਰਿਹਾ, ਆਉਂਦਾ ਜਾਂਦਾ ਪੌੜੀਆਂ ਤੇ ਰਿਹਾ। ਨਾਰਮਲ ਮੇਰੀ ਫੀਲਡ ਦੇ ਵਿੱਚ ਹੀ ਹੋਈ ਰਹੀ ਹੈ ਪੋਸਟਿੰਗ। ਪਰ ਆਪਦੀ ਸਾਰੇ ਆਫਸਰਸ ਨੂੰ, ਆਪਦੀ ਟੀਮ ਨੂੰ, ਆਪਦੇ ਪਰਿਵਾਰ ਦਾ, ਇਹਨਾਂ ਦਾ ਦੁੱਖ ਤੇ ਸੁੱਖ ਨੂੰ ਆਪਦੇ ਪਰਿਵਾਰ ਦਾ ਦੁੱਖ ਸੁੱਖ ਮੰਨ ਕੇ ਚੱਲਿਆ। ਇੰਨਾ ਕਹਿੰਦਾ ਹੋਇਆ ਤੁਹਾਡਾ ਬਹੁਤ ਬਹੁਤ ਧੰਨਵਾਦ। ਰੱਬ ਮੇਰੇ ਮਹਿਕਮੇ ਨੂੰ, ਜਿਹਦਾ ਬੈਜ ਮੈਂ ਪਾਇਆ ਅੱਜ, ਬਾਅਦ ਦੁਪਹਿਰ ਤੋਂ ਬਾਅਦ ਇਹ ਬੈਜ ਮੇਰੇ ਕੋਲੇ ਨਹੀਂ ਰਹਿਣਾ, ਤੇ ਇਹ ਬੈਚ ਜਿਹੜਾ ਵੀ ਇਹ ਬੈਚ ਨੂੰ ਪਾਵੇ ਤੇ ਜਿਹਦੇ 'ਚ ਵੀ ਸੱਚਾ ਖਾਕੀ ਖੂਨ ਹੈ, ਉਹ ਖਾਕੀ ਖੂਨ, ਲੋਕ ਉਸ ਖਾਕੀ ਖੂਨ ਦੀ ਕਦਰ ਕਰਨ, ਉਹਨੂੰ ਦੇਖਣ ਵੀ ਇਹ ਖਾਕੀ ਖੂਨ ਕੱਲਾ ਇਹੀ ਨਹੀਂ ਹੁੰਦਾ। ਇੰਗਲੈਂਡ ਦੇ ਵਿੱਚ ਇੰਡੋ ਸਾਨੂੰ ਯੂਕੇ ਪੁਲਿਸ ਕਾਨਫਰੰਸ 'ਚ ਸਰ ਜਦੋਂ ਆਪਾਂ ਨੂੰ ਭੇਜਿਆ ਸੀ, ਛੇ ਐਸਪੀ ਚੂਜ਼ ਕੀਤੇ ਸੀ, ਮੈਨੂੰ ਭੇਜਿਆ ਸੀ। ਮੈਂ ਪੁੱਛਿਆ ਵੀ ਸਕਾਟਲੈਂਡ ਯਾਰਡ ਦੇ ਬੁੱਤ ਉੱਥੇ ਲਾਉਣੇ ਆ ਘਰਾਂ ਦੇ ਵਿੱਚ, ਤੇ ਤੁਹਾਨੂੰ ਕੀ ਗੱਲ ਵੀ ਤੁਹਾਨੂੰ ਤਾਂ ਸਾਰੇ ਚੰਗਾ ਹੀ ਕਹਿੰਦੇ ਹੋਣੇ ਆ? ਕਹਿੰਦੇ ਲਾ ਐਨਫੋਰਸਿੰਗ ਕਿਸੇ ਨੂੰ ਪਸੰਦ ਨਹੀਂ ਹੁੰਦਾ, ਕਾਨੂੰਨ ਲਾਗੂ ਕਰਨਾ। ਜੇ ਇੱਥੇ ਜਾਂਦੇ ਹੋਈਏ ਰੈੱਡ ਲਾਈਟ ਹੋ ਜੇ ਤਾਂ ਉਹ ਵੀ ਗੁੱਸਾ ਜਾਂਦਾ, ਕਾਹਤੋਂ ਹੋਗੀ। ਜੇ ਕੋਈ ਰੋਕੇ, ਕਹਿੰਦੇ ਲਾ ਐਨਫੋਰਸਿੰਗ ਨਹੀਂ, ਸਾਨੂੰ ਵੀ ਉਹ ਪਿਗਸ ਕਹਿੰਦੇ ਆ ਤੇ ਗੁਰ ਗੁਰ ਕਰਕੇ ਸਾਨੂੰ ਵੀ ਲੰਘ ਜਾਂਦੇ ਆ। ਇਸ ਕਰਕੇ ਉਹਨਾਂ ਨੂੰ ਵੀ ਬੁਰਾ ਉਸ ਗੱਲ ਲਈ ਕਹਿੰਦੇ ਆ। ਇਸ ਕਰਕੇ ਲਾ ਐਨਫੋਰਸਿੰਗ ਨੂੰ ਕਦੇ ਵੀ ਕੋਈ ਚੰਗਾ ਨਹੀਂ ਕਹਿੰਦਾ। ਉਹ ਅਸੀਂ ਵਰਦੀ ਪਾਈ ਸੀ। ਫਸਟ ਡਿਵੀਜ਼ਨ ਤਾਂ ਮੈਂ ਮੀਡੀਓਕਰ ਜਿਹਾ ਸਟੂਡੈਂਟ ਹਾਂ। ਫਸਟ ਡਿਵੀਜ਼ਨ ਦੀ ਨਾ ਤਵੱਕੋ ਸੀ, ਨਾ ਉਮੀਦ ਸੀ। ਕਸ਼ਮੀਰ ਪਾਸ ਹੋ ਕੇ ਚੱਲੇ ਆ, ਹਨਾ, ਪਰ ਇੰਨਾ ਹੀ ਬਹੁਤ ਹੈ ਰੱਬ ਦੀ ਮਿਹਰ। ਪਾਸ ਹੋ ਕੇ ਨਾਰਮਲ ਤੇਤੀ ਪਰਸੈਂਟ ਵਾਲੇ ਸੀ ਮੈਂ, ਤੇਤੀ ਪਰਸੈਂਟ ਵਾਂਗੂ ਹੀ ਲੈ ਕੇ ਚੱਲੇ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਰੱਬ ਚੜ੍ਹਦੀ ਕਲਾ 'ਚ ਰੱਖੇ। ਐਵੇਂ ਹੀ ਵੱਡੇ ਜਿਹੜੇ ਮੇਰੇ ਸਾਰੇ ਐਵੇਂ ਸਿਰ ਤੇ ਹੱਥ ਰੱਖਣ, ਛੋਟਿਆਂ ਨਾਲ ਪਿਆਰ ਬਣਦਾ ਰਹੇ। Thank you so much. ਜੈ ਹਿੰਦ।